ਆਪਣੀ ਪਾਰਟੀ ਦੇ ਵਿੱਚ, ਆਪਣੇ ਪਰਿਵਾਰ, ਆਪਣੇ ਸੰਗਠਨ ਦੇ ਵਿੱਚ ਮਿਲਾਇਆ ਹੈ ਤੇ ਮੈਂ ਆਪਣਾ ਤਨ ਮਨ ਤੋਂ ਪਾਰਟੀ ਦੀ ਸੇਵਾ ਕਰਾਂਗਾ ਔਰ ਮੈਂ ਹੁਣ ਜਿੰਨੇ ਕੁ ਜੋਗਾ ਹੈਗਾ ਪੂਰੀ ਸਪੋਰਟ ਚੱਬੇਵਾਲ ਸਾਹਿਬ ਨੂੰ ਦਿਆਂਗਾ, ਡਾਕਟਰ ਸਾਹਿਬ ਨੂੰ, ਔਰ ਪੂਰਾ ਜ਼ੋਰ ਲਾਵਾਂਗੇ ਕਿ ਸਾਡੇ ਚੱਬੇਵਾਲ ਸਾਹਿਬ ਆ ਇਲੈਕਸ਼ਨ ਜਿੱਤ ਜਾਣ।
ਸਰ, ਕੀ ਕਾਰਨ ਰਹੇ ਕਿ ਤੁਸੀਂ ਜਿਹੜੀ ਆ ਆਮ ਆਦਮੀ ਪਾਰਟੀ
ਪਹਿਲਾਂ ਇੱਕ ਸੈਕਿੰਡ। ਇੱਕ ਸੈਕਿੰਡ, ਮੈਨੂੰ ਬੋਲਣ ਦਿਓ ਪਹਿਲਾਂ। ਮੈਂ ਰਕੇਸ਼ ਸੁਮਨ ਜੀ ਦਾ ਆਪਣੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਆਪ ਸਭ ਨੂੰ ਪਤਾ ਹੀ ਹੈ ਕਿ ਰਕੇਸ਼ ਸੁਮਨ ਜੀ ਬਹੁਜਨ ਸਮਾਜ ਪਾਰਟੀ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਸਨ ਔਰ ਸੁਮਨ ਜੀ ਦੇ ਪਾਰਟੀ ਜੁਆਇਨ ਕਰਨ ਦੇ ਨਾਲ, ਆਮ ਆਦਮੀ ਪਾਰਟੀ ਜੁਆਇਨ ਕਰਨ ਦੇ ਨਾਲ ਸਾਨੂੰ ਸਾਰਿਆਂ ਨੂੰ ਬਹੁਤ ਬਲ ਮਿਲਿਆ। ਔਰ ਜਿਸ ਤਰ੍ਹਾਂ ਜਿੰਪਾ ਜੀ ਨੇ ਵੀ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਜੋ ਦਲਿਤ ਸਮਾਜ ਪੱਖੀ ਨੀਤੀਆਂ, ਉਸ ਤੋਂ ਪ੍ਰਭਾਵਿਤ ਹੋ ਕੇ ਸੁਮਨ ਜੀ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਖਾਸ ਤੌਰ ਤੇ ਉਹਨਾਂ ਨੀਤੀਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਅੱਜ ਬਿਜਲੀ ਦਾ ਜੋ ਸਭ ਤੋਂ ਵੱਡਾ ਮੁੱਦਾ ਸੀ, ਉਸ ਤੋਂ ਹਰ ਵਰਗ ਜਿਹੜਾ ਉਹ ਖੁਸ਼ ਹੈ, ਖੁਸ਼ ਨਜ਼ਰ ਆਉਂਦਾ। ਔਰ ਉਸ ਤੋਂ ਵੀ ਅੱਗੇ ਜਾ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀਆਂ ਜਿਸ ਤਰ੍ਹਾਂ ਤਸਵੀਰਾਂ ਵੀ ਹਰ ਆਫਿਸ ਦੇ ਵਿੱਚ ਲੱਗੀਆਂ ਔਰ ਉਹਨਾਂ ਨੀਤੀਆਂ ਤੇ ਲਗਾਤਾਰ ਸਰਕਾਰ ਚੱਲ ਵੀ ਰਹੀ ਹੈ ਔਰ ਉਹਨਾਂ ਨੀਤੀਆਂ ਤਹਿਤ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ ਵੱਡੇ ਪੱਧਰ ਤੇ ਹੱਲ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਜੋ ਏਜੀ ਆਫਿਸ ਦੇ ਵਿੱਚ, ਐਡਵੋਕੇਟ ਜਨਰਲ ਆਫਿਸ ਦੇ ਵਿੱਚ ਮਾਨ ਸਰਕਾਰ ਦੁਆਰਾ ਇੱਕ ਕ੍ਰਾਂਤੀਕਾਰੀ ਜਿਹੜਾ ਕਦਮ ਲਿਆ ਗਿਆ, ਉਹ ਵੀ ਇਹਨਾਂ ਦੇ ਸ਼ਾਮਲ ਹੋਣ ਦਾ ਵੱਡਾ ਕਾਰਨ ਬਣਿਆ, ਕਿਉਂਕਿ ਏਜੀ ਆਫਿਸ ਦੇ ਵਿੱਚ ਹਿੰਦੁਸਤਾਨ ਦੇ ਵਿੱਚ, ਦੇਸ਼ ਦੇ ਵਿੱਚ ਆਜ਼ਾਦੀ ਤੋਂ ਬਾਅਦ ਜਾਂ ਪਾਰਲੀਮੈਂਟ ਦੇ ਵਿੱਚ ਕਿਤੇ ਵੀ ਏਜੀ ਆਫਿਸ ਦੇ ਵਿੱਚ ਰਿਜ਼ਰਵੇਸ਼ਨ, ਰਾਖਵਾਂਕਰਨ ਨਹੀਂ ਸੀ। ਔਰ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਵਰਗ ਨੂੰ ਪ੍ਰਭਾਵਿਤ ਕੀਤੇ ਬਗੈਰ, ਜਨਰਲ ਵਰਗ ਨੂੰ ਪ੍ਰਭਾਵਿਤ ਕੀਤੇ ਬਗੈਰ 58 ਪੋਸਟਾਂ ਜਿਹੜੀਆਂ ਉਹ ਹੋਰ ਰਾਖਵੀਆਂ ਕੀਤੀਆਂ ਗਈਆਂ। ਸੋ ਉਸ ਤੋਂ ਤਾਂ ਕਿ ਲਾਅ ਆਫੀਸਰਸ ਬੱਚੇ ਜਿਹੜੇ ਦਲਿਤ ਸਮਾਜ ਚੋਂ ਬਣ ਸਕਣ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਔਰ ਰੈਪਰੈਜ਼ੈਂਟੇਸ਼ਨ ਜਿਹੜੀ ਹੈ ਕੈਬਨਿਟ ਦੇ ਵਿੱਚ ਬਹੁਤ ਵੱਡੀ ਹੈ। ਪੰਜ ਦੇ ਕਰੀਬ ਦਲਿਤ ਮਿਨਿਸਟਰ ਜਿਹੜੇ ਦਲਿਤ ਸਮਾਜ ਚੋਂ ਕੈਬਨਿਟ ਮਿਨਿਸਟਰਸ ਨੇ। ਸੋ ਇਹ ਸਾਰੇ ਕੰਬੀਨੇਸ਼ਨਸ ਨੂੰ ਦੇਖਦੇ ਹੋਏ, ਸਾਰੇ ਜਿਸ ਤਰ੍ਹਾਂ ਸਮਾਜ ਦੇ ਨਾਲ, ਹਰ ਸਮਾਜ ਦੇ ਨਾਲ ਉਹਨਾਂ ਦੇ ਜੋ ਅਧਿਕਾਰਾਂ ਦੇ ਲਈ ਲੜਾਈ ਵੀ ਲੜੀ ਜਾ ਰਹੀ ਹੈ ਔਰ ਉਹਨਾਂ ਦੇ ਅਧਿਕਾਰ ਦਿੱਤੇ ਵੀ ਜਾ ਰਹੇ, ਉਸ ਤੋਂ ਪ੍ਰਭਾਵਿਤ ਹੋ ਕੇ ਸੁਮਨ ਜੀ ਨੇ ਜੋ ਅੱਜ ਆਮ ਆਦਮੀ ਪਾਰਟੀ 'ਚ ਆਏ ਆ, ਉਸ ਦੇ ਨਾਲ ਵਾਕਿਆ ਹੀ ਆਮ ਆਦਮੀ ਪਾਰਟੀ ਨੂੰ ਬਹੁਤ ਬਲ ਮਿਲਿਆ।
ਪਰ ਸਰ, ਜਿੱਦਾਂ ਤੁਸੀਂ ਰਾਤੋਂ ਰਾਤ ਇੱਕ ਦਿਨ ਦੇ ਵਿੱਚ ਹੀ ਪਾਰਟੀ ਬਦਲ ਕੇ ਕਾਂਗਰਸ ਤੋਂ ਆਮ ਆਦਮੀ ਪਾਰਟੀ 'ਚ ਗਏ ਹੋ, ਇੱਦਾਂ ਦੀ ਇਹਨਾਂ ਦੀ ਕੀ ਮਜਬੂਰੀ ਬਣੀ ਕਿ ਜਿਸ ਦਿਨ ਪਾਰਟੀ ਦੇ ਇਹਨਾਂ ਦੀ ਟਿਕਟ ਕਾਫੀ ਦਿਨ ਪਹਿਲਾਂ ਹੀ ਅਨਾਉਂਸ ਕਰ ਦਿੱਤੀ ਸੀ, ਕਿ ਯਕਦਮ ਕਿਉਂ ਪਾਰਟੀ ਛੱਡ ਕੇ ਦੂਸਰੀ ਪਾਰਟੀ?
ਦੇਖੋ, ਆਮ ਆਦਮੀ ਪਾਰਟੀ 'ਚ ਮੇਰੇ ਆਉਣ ਦਾ ਕਾਰਨ ਮੈਂ ਬਹੁਤ ਵਾਰ ਦੱਸ ਚੁੱਕਾ ਔਰ ਇਹਨਾਂ ਦੇ ਆਉਣ ਦਾ ਜਿਹੜਾ ਕਾਰਨ ਹੈ, ਉਹ ਉਹਨਾਂ ਨੇ ਪਹਿਲਾਂ ਹੀ ਦੱਸਿਆ ਕਿ BSP ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਉਹ ਘੁਟਨ ਮਹਿਸੂਸ ਕਰ ਰਹੇ ਸੀ, ਉਹਨਾਂ ਨੂੰ ਸੰਗਠਨ ਜਾਂ ਹੋਰ ਜਿੰਨੀਆਂ ਵੀ ਗਰਾਊਂਡ ਲੈਵਲ ਤੇ ਜਿਹੜਾ ਉਹ ਸਪੋਰਟ ਨਹੀਂ ਸੀ ਕਰ ਰਿਹਾ, ਲੈ ਤੇ ਜ਼ਰੂਰ ਆਉਂਦਾ ਸੀ ਪਰ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੀ ਘੁਟਨ ਮਹਿਸੂਸ ਹੋ ਰਹੀ ਸੀ। ਸੋ ਇਸ ਕਰਕੇ ਉਹਨਾਂ ਨੇ ਇੱਕ ਉਸ ਪਾਰਟੀ ਨੂੰ ਚੁਣਿਆ ਜਿਹੜੀ ਪਾਰਟੀ ਦੇਸ਼ ਦੀ ਬਿਹਤਰੀ ਦੇ ਲਈ, ਜਿਹੜੀ ਪਾਰਟੀ ਪੰਜਾਬ ਦੀ ਬਿਹਤਰੀ ਦੇ ਲਈ ਵਧੀਆ ਕੰਮ ਕਰ ਸਕਦੀ ਹੈ। ਇਸ ਲਈ ਸੁਮਨ ਜੀ ਨੇ ਜਿਹੜਾ ਉਹ ਆਮ ਆਦਮੀ ਪਾਰਟੀ ਸੁਮਨ ਜੀ ਜਵਾਬ ਦੇਣਗੇ।
ਸਰ, ਸੁਮਨ ਜੀ ਨੇ ਇਹ ਵੀ ਆਰੋਪ ਲਾਇਆ ਕਿ ਚੋਣ ਪ੍ਰਚਾਰ ਦੇ ਦੌਰਾਨ ਇਹਨਾਂ ਦਾ ਕੋਈ ਸੀਨੀਅਰ ਲੀਡਰ ਨਹੀਂ ਚੁਣਿਆ ਬਸਪਾ ਦਾ।
ਸੁਮਨ ਜੀ ਜਵਾਬ।
ਮੈਂ ਉਹੀ ਕਹਿ ਰਿਹਾ ਕਿ ਜੋ ਜਵਾਬ ਚੱਬੇਵਾਲ ਸਾਹਿਬ ਨੇ ਦਿੱਤਾ ਹੈ, ਮੈਂ ਵੀ ਇਹੀ ਕਹਿਣਾ ਚਾਹ ਰਿਹਾ। ਅਗਰ ਮੈਂ ਪਾਰਟੀ ਦੇ ਵਿੱਚ ਉੱਥੇ ਸੈਟੀਸਫਾਈਡ ਹੁੰਦਾ ਤੇ ਮੈਂ ਕਦੀ ਵੀ ਇਸ ਪਾਰਟੀ 'ਚ ਨਹੀਂ ਆਉਣਾ ਸੀ। ਦੇਖੋ, ਹਰੇਕ ਪਾਰਟੀ ਦਾ ਮੇਨ ਜੋ ਕੰਮ ਹੈ ਉਹ ਸੋਸ਼ਲ ਵਰਕ ਹੀ ਹੈ, ਪਬਲਿਕ ਦਾ ਕੰਮ ਕਰਨਾ, ਉਹ ਚਾਹੇ ਕੋਈ ਵੀ ਪਾਰਟੀ ਹੋਵੇ। ਪਰ ਉਸ ਪਾਰਟੀ ਦੇ ਵਿੱਚ ਮੇਰੀ ਟਿਕਟ 1.5-2 ਮਹੀਨੇ ਪਹਿਲੇ ਅਨਾਉਂਸ ਹੋ ਗਈ। ਮੈਂ ਇਕੱਲਾ ਹੀ ਉੱਥੇ ਘੁੰਮਦਾ ਰਿਹਾ ਫੀਲਡ ਦੇ ਵਿੱਚ 2 ਮਹੀਨੇ ਤੋਂ। ਸੋ ਮੇਰੇ ਨਾਲ ਮੇਰੇ ਰਿਲੇਟਿਵ, ਮੇਰੇ ਚਾਚੇ, ਮਾਮੇ, ਤਾਏ ਸਾਰੇ ਮੇਰੇ ਨਾਲ, ਤੇ ਉਹ ਇੱਦਾਂ ਮੈਨੂੰ ਫੀਲ ਹੋ ਰਿਹਾ ਸੀ ਜਿਵੇਂ ਘਰ ਕੋਈ ਵਿਆਹ ਚੱਲਦਾ ਪਿਆ ਨਾ, ਕੋਈ ਪੋਲੀਟੀਕਲ ਅਫੇਅਰ ਨਹੀਂ ਲੱਗ ਰਿਹਾ ਸੀ। ਤੇ ਜਦ ਮੈਂ ਕਿਸੇ ਸੀਨੀਅਰ ਪਾਰਟੀ ਲੀਡਰ ਨੂੰ ਕਹਿਣਾ ਵੀ ਕਿ ਮੇਰੇ ਨਾਲ ਚੱਲੋ, ਫੀਲਡ 'ਚ ਚੱਲੋ, ਵੀ ਲੋਕ ਕਹਿੰਦੇ ਆ ਤੁਹਾਡੇ ਲੀਡਰ ਕਿੱਥੇ ਆ, ਤੇ ਉਹਨਾਂ ਨੇ ਮੇਰੀ ਸਪੋਰਟ ਹੀ ਨਹੀਂ ਕੀਤੀ। ਮੈਂ ਬਹੁਤ ਬੱਚਿਆਂ ਵਾਂਗੂ ਮਿੰਨਤਾਂ ਤਰਲੇ ਵੀ ਕੀਤੇ ਉਹਨਾਂ ਦੇ। ਜਦ ਕਿਸੇ ਨੇ ਮੇਰੀ ਨਹੀਂ ਸੁਣੀ, ਫਿਰ ਮੈਂ ਦੱਸੋ ਕੀ ਕਰਦਾ?
ਤੁਹਾਡੇ ਬਾਰੇ ਪਹਿਲਾਂ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਬੋਲਿਆ, ਫਿਰ ਡਾਕਟਰ ਰਾਜਕੁਮਾਰ ਨੇ ਬੋਲਿਆ, ਤੁਸੀਂ ਆਪ ਵੀ ਬੋਲਿਆ।
ਹਾਂਜੀ।
ਪਰ ਜਿਹੜੀ ਸੋਸ਼ਲ ਮੀਡੀਆ ਤੇ ਹਾਲੇ ਤੱਕ ਏਅਰਸ ਆ ਰਹੀਆਂ, ਫਸਟ ਡੇ ਤੋਂ ਤੁਹਾਨੂੰ ਪੈਰਾਸ਼ੂਟ ਕੈਂਡੀਡੇਟ ਕਿਹਾ ਜਾ ਰਿਹਾ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ BSP ਦੇ ਵਿੱਚ ਸਿਰਫ ਤੁਸੀਂ ਨੀ ਆਧਾਰ ਤੁਹਾਨੂੰ ਟਿਕਟ ਦਿੱਤੀ ਗਈ ਹੈ ਕਿਸੇ ਅਪਰੋਚ ਦੇ ਆਧਾਰ ਤੇ, ਜੋ ਹਿਊਮਰਸ ਆ।
ਦੇਖੋ, ਪੈਰਾਸ਼ੂਟ ਕੈਂਡੀਡੇਟ ਕੌਣ ਹੁੰਦਾ? ਜਿਹੜਾ ਕਿਤੇ ਦਿੱਲੀ, ਬੰਬੇ ਤੋਂ। ਮੇਰਾ ਤਾਂ ਪਲੇਸ ਆਫ ਬਰਥ ਹੀ ਇਹ ਹੈ, ਪੰਡੋਰੀ ਬਾਬਾ ਦਾਸ ਦਾ ਮੇਰਾ ਜਨਮ ਹੈ।
ਕੁਐਸਚਨ ਪੂਰਾ ਹੋਣ ਦਿਓ। ਇਹਦਾ ਰੀਜ਼ਨ, ਇਸ ਪਾਰਟੀ ਨੂੰ ਚੇਂਜ ਕਰਨ ਦਾ ਰੀਜ਼ਨ, ਕਿਉਂਕਿ ਹੁਣੇ ਜਿੰਪਾ ਸਾਹਿਬ ਨੇ ਵੀ ਇਹੀ ਕਿਹਾ ਬਾਬਾ ਸਾਹਿਬ ਅੰਬੇਦਕਰ ਦੀਆਂ ਨੀਤੀਆਂ ਤੇ।
ਹਾਂਜੀ।
ਠੀਕ ਹੈ, ਤਾਂ BSP ਤੋਂ ਜ਼ਿਆਦਾ ਤਾਂ ਬਾਬਾ ਸਾਹਿਬ ਅੰਬੇਦਕਰ ਦੀਆਂ ਨੀਤੀਆਂ ਤੁਸੀਂ ਆਪ ਖੁਦ ਲੈ ਕੇ ਤੁਰਦੇ ਹੋ, ਤਾਂ ਫਿਰ ਇਹਨੂੰ ਚੇਂਜ ਕਰਨ ਦਾ ਕਿਤੇ ਨਾ ਕਿਤੇ ਕਾਰਨ ਇਹੀ ਹੈ ਵੀ ਤੁਹਾਨੂੰ ਪੂਰੇ BSP ਦੇ ਕਿਸੇ ਨੇਤਾ ਦਾ ਸਪੋਰਟ ਹੀ ਨਹੀਂ ਮਿਲਿਆ, ਕਿਉਂਕਿ ਉਹ ਤੁਹਾਨੂੰ ਪਸੰਦ ਹੀ ਨਹੀਂ ਕਰਦੇ ਸੀ।
ਦੇਖੋ, ਮੈਨੂੰ ਪਸੰਦ ਸੀਨੀਅਰ ਲੀਡਰਸ਼ਿਪ ਨੇ ਮੈਨੂੰ ਭੇਜਿਆ ਆ ਤੇ ਪਸੰਦ ਕਰਦੇ ਸੀ ਤਾਂ ਹੀ ਭੇਜਿਆ ਨਾ।
ਆਪਾਂ ਜ਼ਿਲ੍ਹਾ ਲੀਡਰਸ਼ਿਪ ਦੀ ਗੱਲ ਕਰਦੇ ਹਾਂ।
ਜ਼ਿਲ੍ਹਾ ਲੀਡਰਸ਼ਿਪ ਨੇ ਨਹੀਂ ਮੇਰੀ ਸਪੋਰਟ ਕੀਤੀ, ਜੇ ਨਹੀਂ ਸਪੋਰਟ ਕੀਤੀ ਤਾਂ ਫਿਰ ਮੈਂ ਹੁਣ ਪਿੱਛੇ ਹਟਣਾ ਸੀ।
ਸਰ, ਵੋਟ ਕੱਟੇ ਜਾਣ ਦਾ ਕੀ ਕਾਰਨ?
ਹਾਂਜੀ।
ਤੁਹਾਡੀ ਵੋਟ ਕੱਟੀ ਗਈ, ਉਹਦਾ ਕੀ ਕਾਰਨ?
ਵੋਟ ਕਿਵੇਂ ਘੱਟ ਹੋ ਸਕਦੀ ਹੈ ਯਾਰ? ਮੈਂ ਸਿਟੀਜ਼ਨ ਆਫ ਇੰਡੀਆ ਹੈਗਾ, ਮੈਂ ਕੋਈ ਉਹ ਤਾਂ ਹੁਣ ਜੋ ਮਰਜ਼ੀ ਕਹੀ ਜਾਣ, ਹੁਣ ਜੋ ਮਰਜ਼ੀ।
ਸਰ, ਉਹਨਾਂ ਦਾ ਮੈਸੇਜ ਵੀ ਆਇਆ।
ਤੁਸੀਂ ਆਪ ਹੀ ਕਿਹਾ ਸੀ।
ਇੱਕ ਤੁਸੀਂ ਕਹਿ ਰਹੇ ਸੀਗੇ ਤੁਹਾਡੇ ਦਾਦਾ ਜੀ ਨਾਲ ਵੀ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈ ਜ਼ਿਲ੍ਹਾ ਪ੍ਰਧਾਨ ਵੱਲੋਂ।
ਦਾਦਾ ਜੀ ਨਾਲ ਨਹੀਂ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਜਿਵੇਂ ਮੇਰੇ ਨਾਲ ਮੇਰੇ ਫਾਦਰ ਨਹੀਂ ਹੈਗੇ, ਪਿੱਛੇ ਡੈਥ ਹੋ ਗਈ ਸੀ, ਤਾਂ ਮੇਰੇ ਦਾਦਾ ਜੀ, ਮੇਰੇ ਚਾਚਾ ਜੀ ਮੇਰੇ ਨਾਲ ਹੈ ਹਮੇਸ਼ਾ। ਹੁਣ ਜਿਵੇਂ ਆਪਾਂ ਇੱਥੇ ਮੀਟਿੰਗ 'ਚ ਆਏ ਹਾਂ ਤੇ ਜੇ ਕੋਈ ਮੇਰੇ ਨਾਲ ਮੇਰਾ ਰਿਸਪੈਕਟੇਬਲ ਆਏਗਾ ਤਾਂ ਉਹ ਮੇਰੇ ਨਾਲ ਹੀ ਬੈਠੇਗਾ ਨਾ। ਉਹਨਾਂ ਨੇ ਕਹਿਣਾ ਕਿ ਜੀ ਤੁਸੀਂ ਇੱਥੇ ਕਿਉਂ ਬੈਠ ਗਏ ਤੁਸੀਂ, ਮਤਲਬ ਹੁਣ ਇੱਥੇ ਗੱਲ ਕਰਨਾ ਵੀ ਠੀਕ ਨਹੀਂ ਲੱਗਦਾ।
ਸੁਮਨ ਜੀ, ਇਸ ਇਲੈਕਸ਼ਨ ਦੇ ਵਿੱਚ ਖਾਸ ਤੌਰ ਤੇ ਇੱਕ ਟੈਗ DrRaajKumar ਨੂੰ ਵੀ ਮਿਲਿਆ ਸੀ, ਉਹ ਤੁਹਾਨੂੰ ਵੀ ਮਿਲ ਰਿਹਾ, ਦਲ ਬਦਲੂ। ਤਾਂ ਜੇ ਤੁਹਾਨੂੰ ਲੱਗਦਾ ਸੀਗਾ ਵੀ ਤੁਹਾਡੀ ਨਹੀਂ ਪੁੱਛਗਿੱਛ ਹੋ ਰਹੀ ਹੈ, ਤੁਹਾਨੂੰ ਜ਼ਿਲ੍ਹਾ ਜਿਹੜੀ ਲੀਡਰਸ਼ਿਪ ਆ BSP ਦੀ ਨਹੀਂ ਪਸੰਦ ਕਰਦੀ, ਤਾਂ ਸਾਇਲੈਂਟ ਵੀ ਹੋ ਸਕਦੇ ਸੀ, ਤੇ ਉਮੀਦਵਾਰੀ ਤੋਂ ਕੁਇਟ ਵੀ ਕਰ ਸਕਦੇ ਸੀ।
ਦੇਖੋ, ਦਲ ਦਲ ਬਦਲੂ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਆ ਕਿ ਜਿਹੜਾ ਕੋਈ ਵੀ ਪੋਲੀਟੀਕਲ ਪਾਰਟੀ ਹੈ, ਉਹਦਾ ਕੰਮ ਹੈ ਸੋਸ਼ਲ ਵਰਕ।
ਆਮ ਆਦਮੀ ਪਾਰਟੀ ਜਾਣ ਦਾ ਕੀ ਪ੍ਰੈਸ਼ਰ?
ਸੋਸ਼ਲ ਵਰਕ ਹੀ ਕਰਨਾ ਹੈ, ਜਾਂ ਤਾਂ ਹੋਵੇ ਨਾ ਅਸੀਂ ਕਿਸੇ ਹੋਰ ਕੰਮ 'ਚ ਪੈ ਗਏ ਹੋਈਏ।
ਆਰੋਪ ਤਾਂ ਤੁਹਾਡੀ BSP ਇਹ ਲਗਾ ਰਹੀ ਹੈ ਵੀ ਤੁਸੀਂ ਤਾਂ ਆਮ ਆਦਮੀ ਪਾਰਟੀ ਚੱਲ ਗਏ ਵੀ 3 ਸਾਲ ਦੀ ਸੱਤਾ ਹਲੇ ਪਈ ਹੈ ਤਾਂ ਰਾਜ ਕਰਾਂਗੇ।
ਸੋਸ਼ਲ ਵਰਕ ਦੇਖੋ 10-15 ਸਾਲ ਤੋਂ ਕਰ ਰਹੇ ਆ, ਪਰ ਕੱਲਾ ਬੰਦਾ ਕੀ ਕਰ ਸਕਦਾ?
We at GNA University see potential in everyone and everything around us. We drive innovation and entrepreneurship. We groom competent global citizens to affect positive change around them.